ਅੱਜ ਪਟਿਆਲਾ ਜ਼ਿਲ੍ਹੇ ਦੇ ਵਿੱਚ ਨਰਿੰਦਰ ਮੋਦੀ ਦੀ ਪਹਿਲੀ ਫੇਰੀ ਆ ਪੰਜਾਬ ਦੇ ਵਿੱਚ ਕਿਉਂਕਿ ਲੋਕ ਵੀ ਸੋਚਦੇ ਨੇ ਕਿ ਉਹ ਪੰਜਾਬ ਆਉਣ ਦੇ ਕਰਾਂਗੇ ਵਿਰੋਧ ਇਹਦਾ ਡੱਟ ਕੇ ਕਰਾਂਗੇ ਕਿਉਂਕਿ ਬੀਜੇਪੀ ਪਾਰਟੀ ਕਿਸਾਨਾਂ ਮਜ਼ਦੂਰਾਂ ਦੀ ਕਾਤਲ ਪਾਰਟੀ ਆ ਲਖਵੀਰ ਪੋਖੀਰੀ ਦੇ ਵਿੱਚ ਇਹਨਾਂ ਦੇ ਸਾਡੇ ਕਿਸਾਨ ਸਹੀਦ ਕਿੰਨੇ ਤੇ ਗੱਡੀ ਚੜਾ ਕੇ ਤੇ 780 ਕਿਸਾਨ ਸਾਡੇ ਬਾਡਰਾਂ ਦੇ ਉੱਤੇ ਦਿੱਲੀ ਦੇ ਉੱਥੇ ਸਹੀਦ ਹੋਏ ਨੇ ਤੇ ਸ਼ੁਭਕਰਨ ਸਾਡਾ ਸੰਭੂ ਬਾਡਰ ਤੇ ਹੁਣ ਸਹੀਦ ਹੋਇਆ ਕਿਉਂਕਿ ਸਾਰੀ ਉਹ ਦੇਣ ਬੀਜਪੀ ਦੀ ਆ ਬੀਜਪੀ ਦਾ ਜਿਹੜਾ ਨਰਿੰਦਰ ਮੋਦੀ ਆ ਪ੍ਰਧਾਨ ਮੰਤਰੀ ਬਣ ਕੇ ਆਉਗਾ ਉਹ ਬੀਜਪੀ ਦਾ ਨੁਮਾਇੰਦਾ ਬਣ ਕੇ ਨਾ ਆਉਦਾ ਅੱਜ ਉਹ ਬੀਜਪੀ ਦਾ ਨੁਮਾਇੰਦਾ ਬਣ ਕੇ ਆਇਆ ਲੋਕ ਵਿਰੋਧ ਕਰਨ ਲਈ ਜਿੰਨੀਆਂ ਪਟਿਆਲੇ ਨੂੰ ਰੋੜਾ ਜਾਂਦੇ ਨੇ ਸਾਰਿਆਂ ਦੇ ਬੈਠੇ ਨੇ ਪਰ ਇਹਨਾਂ ਨੇ ਪ੍ਰਸ਼ਾਸਨ ਲਾ ਕੇ 12 ਕਿਲੋਮੀਟਰ ਦੂਰ ਹਰ ਇੱਕ ਸੜਕ ਨੂੰ ਰੋਕਿਆ ਹੋਇਆ ਪਰ ਮੋਦੀ ਜਿੰਦੇ ਮਰਜੀ ਪੈਂਤਲੇ ਜਮਾਰੇ ਇੱਕ ਵੀ ਪੈਂਤੜਾ ਨਹੀਂ ਚੱਲਣ ਦਿੰਦੇ ਸਾਰੇ ਫੇਲ ਕਰਕੇ ਮੋਦੀ ਨੂੰ ਖਰਾ ਕੇ ਭੇਜਦੇ ਅੱਜ ਪਟਿਆਲਾ ਜ਼ਿਲ੍ਹੇ ਦੇ ਵਿੱਚ ਨਰਿੰਦਰ ਮੋਦੀ ਦੀ ਪਹਿਲੀ ਫੇਰੀ ਆ ਪੰਜਾਬ ਦੇ ਵਿੱਚ ਕਿਉਂਕਿ ਲੋਕ ਵੀ ਸੋਚਦੇ ਨੇ ਕਿ ਪੰਜਾਬ ਆਉਣ ਦੇ ਕਰਾਂਗੇ ਵਿਰੋਧ ਇਹਦਾ ਡਟ ਕੇ ਕਰਾਂਗੇ ਕਿਉਂਕਿ ਬੀਜੇਪੀ ਪਾਰਟੀ ਕਿਸਾਨਾਂ ਮਜ਼ਦੂਰਾਂ ਦੀ ਕਾਤਲ ਪਾਰਟੀ ਆ ਲਖਵੀਰਪੁਰ ਖੀਰੀ ਦੇ ਵਿੱਚ ਇਹਨਾਂ ਨੇ ਸਾਡੇ ਕਿਸਾਨ ਸ਼ਹੀਦ ਕਿੰਨੇ ਤੱਕ ਗੱਡੀ ਚੜਾ ਕੇ ਤੇ 780 ਕਿਸਾਨ ਸਾਡੇ ਬਾਰਡਰਾਂ ਦੇ ਉੱਤੇ ਦਿੱਲੀ ਦੇ ਉੱਥੇ ਸ਼ਹੀਦ ਹੋਏ ਨੇ ਤੇ ਸੁਭਕਰਨ ਸਾਡਾ ਸੰਭੂ ਬਾਰਡਰ ਤੇ ਹੁਣ ਸਹੀਦ ਹੋਇਆ ਕਿਉਂਕਿ ਸਾਰੀ ਉਹ ਦੇਣ ਬੀਜੇਪੀ ਦੀ ਆ ਬੀਜੇਪੀ ਦਾ ਜਿਹੜਾ ਨਰਿੰਦਰ ਮੋਦੀ ਆ ਪ੍ਰਧਾਨ ਮੰਤਰੀ ਬਣ ਕੇ ਆਉਂਦਾ ਉਹ ਬੀਜੇਪੀ ਦਾ ਨੁਮਾਇੰਦਾ ਬਣ ਕੇ ਨਾ ਆਉਂਦਾ ਅੱਜ ਉਹ ਬੀਜੇਪੀ ਦਾ ਨੁਮਾਇੰਦਾ ਬਣ ਕੇ ਆਇਆ ਲੋਕ ਵਿਰੋਧ ਕਰਨ ਲਈ ਜਿੰਨੀਆਂ ਪਟਿਆਲੇ ਨੂੰ ਰੋੜਾ ਜਾਂਦੇ ਨੇ ਸਾਰਿਆਂ ਦੇ ਬੈਠੇ ਨੇ ਪਰ ਇਹਨਾਂ ਨੇ ਪ੍ਰਸ਼ਾਸਨ ਲਾ ਕੇ 12 ਕਿਲੋਮੀਟਰ ਦੂਰ ਹਰ ਇੱਕ ਸੜਕ ਨੂੰ ਰੋਕਿਆ ਹੋਇਆ ਤੇ ਹੁਣੇ ਉਹਨੇ ਸਾਨੂੰ ਇਹ ਵੀ ਪਤਾ ਲੱਗਿਆ ਵੀ ਜਿੱਥੇ ਪਸਿਆਣਾ ਰੋੜਾ ਸੰਗਰੂਰ ਤੋਂ ਆਉਂਦੀ ਆ ਉਧਰ ਹੰਸਰਾਜ ਹੰਸਾ ਆ ਉਹ ਦੇਖੋ ਲੰਗਾ ਕਿਸਾਨਾਂ ਨੇ ਵਿਰੋਧ ਕਰ ਰਿਹਾ ਉਹਦੀ ਗੱਡੀ ਨਾਲ ਕਿਸੇ ਕਿਸਾਨ ਦੇ ਸੱਤ ਵੀ ਲੱਗੀ ਆ ਸਾਡੇ ਕੋਲੇ ਅਜੇ ਖਬਰ ਹੋਣੀ ਆਈ ਆ ਉਹਦੇ ਸਬੰਧ ਵਿੱਚ ਬੜੀ ਵੱਡੇ ਪੱਧਰ ਦੇ ਨਾਰੇ ਲਾਏ ਨੇ ਵੀ ਜੇ ਆਏ ਇਹ ਗੱਡੀਆਂ ਦੇ ਨਾਲ ਕਿਸਾਨਾਂ ਨੂੰ ਡੇੜ ਕੇ ਲੰਘਣਗੇ ਤਾਂ ਇਹ ਵੋਟ ਕਿੱਥੋਂ ਭਾ ਦੇਣੇ ਪੰਜਾਬ ਚ ਪਰ ਮੋਦੀ ਜਿੰਨੇ ਮਰਜੀ ਪੈਂਥਲੇ ਜਮਾ ਲੈ ਇੱਕ ਵੀ ਪੈਂਥਾ ਨਹੀਂ ਚੱਲਣ ਦੋਦੇ ਸਾਰੇ ਫੇਲ ਕਰਕੇ ਮੋਦੀ ਨੂੰ ਹਰਾ ਕੇ ਭੇਜਾਂਗੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਮੋਦੀ ਦਾ ਜੋ ਚੋਣ ਦੌਰਾ ਪਟਿਆਲੇ ਜਿਲ੍ਹੇ ਦੇ ਵਿੱਚ ਆਇਆ ਅੱਜ ਉਹਦੇ ਵਿਰੋਧ ਨੂੰ ਲੈ ਕੇ ਪਟਿਆਲਾ ਜ਼ਿਲ੍ਹੇ ਦੇ ਵੱਖ-ਵੱਖ ਮੋਰਚਿਆਂ ਤੇ ਅੱਜ ਕਿਸਾਨ ਨੇ ਜਿਹੜੇ ਹਉਦੇ ਹੋਏ ਨੇ ਬਰੋਸ ਦਾ ਕਾਰਨ ਸਾਫ ਹੈ ਵੀ ਜੋ ਭਾਰਤ ਦੇ ਲੋਕ ਕਿਰਤੀ ਲੋਕ ਦਿੱਲੀ ਮੋਰਚਾ ਸਭਾ ਸਾਲ ਤੋਂ ਲਗਭਗ ਲੜਕੇ ਆ ਇਹਨੇ ਜੋ ਉਸ ਸਮੇਂ મોદી ਨੇ ਜਾਂ ਕਹ ਲਈਏ ਭਾਜਪਾ ਸਰਕਾਰ ਨੇ ਕਿਸਾਨਾਂ ਨਾਲ ਵਾਅਦੇ ਕੀਤੇ ਤੇ ਉਹਨਾਂ ਵਾਅਦਿਆਂ ਤੋਂ ਸਰਕਾਰ ਮੁੱਕਰ ਚੁੱਕੀ ਆ ਤੇ ਉਹ ਬੈਧੇ ਕੀਤੇ ਪਹਿਲਾ ਪਹਿਲੇ ਬੈਧਾ ਸਾਡੇ ਨਾਲ ਕੀਤਾ ਵੀ ਜਿਹੜਾ ਪ੍ਰਦੂਸ਼ਣ ਹੈ ਖੇਤੀ ਦਾ ਇਹਨੂੰ ਖੇਤੀ ਸੈਕਟਰ ਤੋਂ ਬਾਹਰ ਕੀਤਾ ਜਾਊਗਾ ਬਿਜਲੀ ਸੋਧ ਬਿੱਲ ਉਹਨੂੰ ਅਸੀਂ ਪਾਰਲੀਮੈਂਟ ਦੇ ਵਿੱਚ ਪੇਸ਼ ਨਹੀਂ ਕਰਾਂਗੇ ਤੇ ਅਗਲੀ ਗੱਲ ਸਾਡੇ ਕਿਸਾਨਾਂ ਦੇ ਉੱਪਰ ਸਾਇਕੜਿਆਂ ਦੀ ਗਿਣਤੀ ਦੇ ਵਿੱਚ ਜੋ ਝੂਠੇ ਪਰਚੇ ਦਰਜ ਹੋਏ ਹੋਏ ਤੇ ਵੀ ਉਹਨਾਂ ਨੂੰ ਰੱਦ ਕਰਾਂਗੇ ਤੇ ਲੇਕਿਨ ਲਿਖਤੀ ਤੌਰ ਤੇ ਸਰਕਾਰ ਵੱਲੋਂ ਬੈਧੇ ਕਰਨ ਦੇ باوجود ਅੱਜ ਤੱਕ ਭਾਜਪਾ ਸਰਕਾਰ ਲੋਕਾਂ ਨਾਲ ਕੀਤੇ ਹੋਏ ਵਾਅਦੇ ਜਿਹੜੇ ਉਹ ਮੁਕਰ ਚੁੱਕੀ ਆ ਤੇ ਇਸੇ ਕਰਕੇ ਪੰਜਾਬ ਦੇ ਕਿਸਾਨ ਅੱਜ ਮੋਦੀ ਦਾ ਦਾ ਭਾਜਪਾ ਦਾ ਕਹ ਲਈਏ ਇਹ ਲਗਾਤਾਰ ਜਿਹੜਾ ਵਿਰੋਧ ਹੈ ਇਹ ਹੋ ਵੀ ਰਿਹਾ ਤੇ ਵੋਟਾਂ ਤੱਕ ਵੀ ਵਿਰੋਧ ਹੈ ਜਿਹੜਾ ਇਹ ਜਾਰੀ ਵੀ ਰਹੂਗਾ ਦੇਖੋ ਪਹਿਲੀ ਗੱਲ ਕਿ ਜਿਹੜੀ ਬੀਜੇਪੀ ਹਕੂਮਤ ਆ ਇੱਕ ਤਰ੍ਹਾਂ ਦੇ ਨਾਲ ਫਾਸ਼ਿਸਟ ਹਕੂਮਤ ਆ ਜਿਹੜੀ ਅੱਜ ਜਿਹੜੀ ਆ ਲੋਕਾਂ ਦੇ ਉੱਤੇ ਜਬਰ ਢਾ ਰਹੀ ਹੈਗੀ ਆ ਜਿੱਥੇ ਉਹਨੇ ਸਾਡੇ ਕਿਸਾਨਾਂ ਮਜ਼ਦੂਰਾਂ ਦੀ ਕਾਤਲ ਬਣੀ ਆ ਦੂਜੇ ਪਾਸੇ ਪ੍ਰਦੇਸ਼ ਦੇ ਅੰਦਰ ਅਸੀਂ ਦੇਖਿਆ ਕਿ ਜਿਹੜੇ ਔਰਤਾਂ ਦੇ ਹੱਕ ਹਕੂਕ ਨੇ ਉਹਨਾਂ ਨੂੰ ਵੀ ਜਿਹੜਾ ਮੋਦੀ ਸਰਕਾਰ ਲਗਾਤਾਰ ਸੁngੜ ਸੁngੜਾ ਰਹੀ ਹੈਗੀ ਆ ਚਾਹੇ ਅਸੀਂ ਮਣੀਪੁਰ ਦੇ ਵਿੱਚ ਦੇਖੀਏ ਕਿ ਭਾਜਪਾ ਹਕੂਮਤ ਦੇ باوجود ਉੱਥੇ ਜਿਹੜਾ ਔਰਤਾਂ ਨੂੰ ਨੰਗਿਆਂ ਤੋਰਿਆ ਗਿਆ ਉੱਥੇ ਕੁੱਤੀ ਤਨ ਪਈਆਂ ਦੇ ਅੰਦਰ ਲੜਾਈ ਕਰਾਈ ਗਈ ਸਾਡੇ ਦੇਸ਼ ਦੀਆਂ ਜਿਹੜੀਆਂ ਪਹਿਲਵਾਨ ਕੁੜੀਆਂ ਜਿਹੜੀਆਂ ਹੱਕ ਮੰਗਦੀਆਂ ਸੀ ਉਹਨਾਂ ਨੂੰ ਇਨਸਾਫ ਦੇਣ ਦੀ ਬਜਾਏ ਅੱਜ ਬ੍ਰਿਜ ਭੂਸ਼ਨ ਵਰਗੇ ਬੰਦੇ ਜਿਹੜੇ ਨੇ ਉਹਨਾਂ ਦੇ ਜਿਹੜੇ ਬੱਚੇ ਨੇ ਉਹਨਾਂ ਦੀ ਆ ਰਹੀ ਹੈ ਬੀਜੇਪੀ ਦੀ ਇਸੇ ਤਰ੍ਹਾਂ ਦੇ ਨਾਲ ਕਰਨਾਟਕਾ ਦੇ ਅੰਦਰ ਜਿਹੜਾ ਉਹਨਾਂ ਦਾ ਕਿ ਉੱਥੇ ਖੜਿਆ ਹੋਇਆ ਹੈਗਾ ਆ ਐਮਐਲਏ ਦੀ ਜਿਹੜੀ ਇਸ ਜ਼ੋਨ ਦੇ ਵਾਸਤੇ ਉਹੋ ਬੰਦੇ ਦੇ ਉੱਤੇ ਦੋਸ਼ ਆ ਕਿ ਉਹਨੇ ਇੰਨੀਆਂ ਔਰਤਾਂ ਦੇ ਨਾਲ ਬਲਾਤਕਾਰ ਕੀਤੇ ਉਹਨਾਂ ਦੀਆਂ ਅਸ਼ਲੀਲ ਵੀਡੀਓਜ਼ ਬਣਾਈਆਂ ਹੈਗੀਆਂ ਨੇ ਤਾਂ ਅੱਜ ਜਿੱਥੇ ਬੀਜੇਪੀ ਸਰਕਾਰ ਜਿਹੜੀ ਆ ਕਿਸਾਨਾਂ ਮਜ਼ਦੂਰਾਂ ਦੀ ਦੁਸ਼ਮਣਾਂ ਦਲਤਾਂ ਦੀ ਦੁਸ਼ਮਣਾਂ ਮੁਸਲਮਾਨਾਂ ਦੀ ਦੁਸ਼ਮਣਾਂ ਉਹ ਔਰ ਮਹੇਤਵਲੇ ਦਰਜੇ ਦੀ ਜਿਹੜੀ ਜ਼ਿੰਦਗੀ ਦੇਣ ਵਾਲੀ ਜਥੇਬੰਦੀ ਹੈਗੀ ਆ ਪਾਰਟੀ ਹੈਗੀ ਆ ਅਸੀਂ ਇਸ ਕਰਕੇ ਮੋਦੀ ਹਕੂਮਤ ਦਾ ਵਿਰੋਧ ਕਰਦੇ ਆ ਕਿਉਂਕਿ ਸਾਨੂੰ ਲੱਗਦਾ ਕਿ ਜੇ ਮੋਦੀ ਹਕੂਮਤ ਸੱਤਾ ਦੇ ਵਿੱਚ ਆਉਂਦੀ ਆ ਤਾਂ ਔਰਤਾਂ ਦੇ ਜਿਹੜੇ ਹੱਕ ਹਕੂਕ ਨੇ ਜਿਹੜਾ ਅੱਜ ਉਹ ਮਾੜਾ ਮੋਟਾ ਬਾਹਰ ਨਿਕਲ ਕੇ ਤੁਰ ਫਿਰ ਰਹੀਆਂ ਨੇ ਨੌਕਰੀ ਪੇਸ਼ਾ ਕਰ ਰਹੀਆਂ ਨੇ ਇਹ ਸੁੰਗੜ ਕੇ ਜਿਹੜਾ ਆ ਉਹਨਾਂ ਦੀ ਜਗ੍ਹਾ ਸਿਰਫ ਬੱਚੇ ਪੈਦਾ ਕਰਨ ਤੱਕ ਹੋਣੀ ਆ ਇਸ ਲਈ ਸਾਨੂੰ ਲੱਗਦਾ ਕਿ ਦੇਸ਼ ਦਾ ਹਰ ਜਿਹੜਾ ਚੇਤਨ ਲੋਕ ਨੇ ਉਹਨਾਂ ਨੂੰ ਬੀਜੇਪੀ ਦਾ ਵਿਰੋਧ ਕਰਨਾ ਚਾਹੀਦਾ ਤੇ ਇਨਾਂ ਵੋਟਾਂ ਦੇ ਵਿੱਚ ਬੀਜੇਪੀ ਨੂੰ ਅਕਲ ਸਿਖਾਉਣੀ ਚਾਹੀਦੀ ਆ ਬੀਜੇਪੀ ਭਜਾਓ ਤੇ ਬੀਜੇਪੀ ਹਰਾਓ ਨੂੰ ਜੜਾਇਆ ਸਾਨੂੰ ਇਸ ਨਾਅਰੇ ਨੂੰ ਬੁਲੰਦ ਕਰਨ ਦੋ